ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਮਾਂ ਗੁਜਰੀ ਦਾ ਚੰਨਾ ਤੈਥੋਂ ਸਭ ਜਗ ਸਦਕੇ ਜਾਵੇ।
ਹੋ ਵਿੱਚ ਰਜਾ ਦੇ ਰਾਜੀ ਰਹਿਣਾ, ਮੰਨਣਾ ਉਸ ਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਜੀ ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਮਾਂ ਗੁਜਰੀ ਦਾ ਚੰਨਾ ਤੈਥੋਂ ਸਭ ਜਗ ਸਦਕੇ ਜਾਵੇ।
ਹੋ ਵਿੱਚ ਰਜਾ ਦੇ ਰਾਜੀ ਰਹਿਣਾ, ਮੰਨਣਾ ਉਸ ਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓਏ ਛੋਟੀ ਉਮਰੇ ਪਿਤਾ ਆਪਣਾ ਦੇਸ਼ ਦੇ ਲੇਖੇ ਲਾਇਆ, ਬੁਝਿਆ ਦੀਪ ਜੋ ਹਿੰਦੀਆਂ ਦਾ ਸੀ ਪਾ ਕੇ ਖੂਨ ਜਗਾਇਆ।
ਹੋ ਜਿਹੜੇ ਦੁੱਖਾਂ ਦਰਦਾਂ ਨੂੰ ਲੈ ਹਿਰਦੇ ਵਿੱਚ ਸਮਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਜੀ ਦੱਬੇ ਕੁਚਲੇ ਦੇਸ਼ ਦੇ ਲੋਕੀ ਸੀ ਦਹਿਸ਼ਤ ਦੇ ਮਾਰੇ, ਨੀਵੀਆਂ ਜਾਤਾਂ ਵੱਲ ਕਹਿ ਕੇ ਜ਼ਾਲਮ ਜੋ ਦਰਕਾਰੇ।
ਹੋ ਉਹਨਾਂ ਨੂੰ ਲਾ ਨਾਲ ਕਾਲਜੇ ਉੱਚਿਆਂ ਨਾਲ ਰਲਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਹੋ ਗਿੱਦੜਾਂ ਤਾਈਂ ਸ਼ੇਰ ਬਣਾਇਆ, ਗਿੱਦੜਾਂ ਤਾਈਂ ਸ਼ੇਰ ਬਣਾਇਆ, ਖੰਡੇ ਪਾਲ ਪਿਲਾਈ, ਹੱਕ ਲਈ ਲੜਨਾ ਦੇਸ਼ ਲਈ ਮਰਨਾ ਸਾਰੀ ਬਾਤ ਬਤਾਈ।
ਹੋ ਸੂਰੇ ਵੀਰ ਬਹਾਦਰ ਨੂੰ ਜਾਂ 1.25 ਲੱਖ ਨਾਲ ਢਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਜੀ ਸਰਸਾ ਨਦੀ ਦੇ ਕੰਢੇ ਉੱਤੇ ਪਿਆ ਪਰਿਵਾਰ ਵਿਛੋੜਾ, ਅੱਖਾਂ ਸਾਹਵੇਂ ਵਿਛੜ ਗਿਆ ਸੀ ਦੋ ਪੁੱਤਰਾਂ ਦਾ, ਦੋ ਪੁੱਤਰਾਂ ਦਾ ਜੋੜਾ।
ਹੋ ਜਰਾ ਜਿਨ੍ਹਾਂ ਨਾ ਦਿਲ ਘਬਰਾਇਆ, ਮੰਨਿਆ ਰੱਬ ਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਜੀ 40 ਸਿੰਘ ਸੀ ਨਾਲ ਗੁਰਾਂ ਦੇ, ਵਿੱਚ ਚਮਕੌਰ ਦੇ ਆਏ। 10 ਲੱਖ ਦੁਸ਼ਮਣ ਚੌਂ ਪਾਸਿਆਂ ਤੋਂ ਘੇਰੇ ਗੜ੍ਹੀ ਨੂੰ ਪਾਏ।
ਨਾ ਹੋਸੀ ਨਾ ਹੋਇਆ ਹੁਣ ਤੱਕ ਐਸਾ ਯੁੱਧ ਮਹਾਨਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓਏ ਤਨ ਦਾ ਚੋਲਾ ਲੀਰਾ ਹੋਇਆ, ਪਹੁੰਚੇ ਮਾਛੀਵਾੜੇ। ਬੀਆਬਾਨ ਸੀ ਸੰਘਣਾ ਜੰਗਲ, ਹਵਾ ਪੁਰੇ ਦੀ ਠਾਰੇ।
ਓ ਥੱਲੇ ਕਾਹੀ ਲੇਪ ਵਿਛਾ ਕੇ, ਲਾ ਕੇ ਟੀਮ ਸਰ੍ਹਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓਏ ਦੇ ਵਰਦਾਨ ਦੇਸ਼ ਨੂੰ ਇਸ ਦਾ, ਦੇ ਵਰਦਾਨ ਦੇਸ਼ ਨੂੰ ਇਸ ਦਾ, ਜੀਵਨ ਬਹੁਤ ਪਿਆਰਾ।
ਵਾਹ ਵਾਹ।
ਇਹ ਜੀਵਨ ਦਾ ਦਾਤਾ ਜਾਣੋ, ਸੋਹਣਾ ਦੇਸ਼ ਦੁਲਾਰਾ।
ਓ ਕੀਤਾ ਜੋ ਉਪਕਾਰ ਉਸ ਨੇ, ਭੁੱਲ ਪੰਜਾਬ ਨਹੀਂ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ
ਕਿਸ ਨੇ ਹੈ ਬਣ, ਕਿਸ ਨੇ ਹੈ ਬਣ, ਕਿਸ ਨੇ ਹੈ ਬਣ ਜਾਣਾ।